ਹਾਂਜੀ ਪ੍ਰਧਾਨ ਜੀ, ਜੋ ਬਾਬੇ ਬਕਾਲੇ ਦੀ ਅੱਜ ਕਾਲ ਹੈ, ਉੱਥੇ ਆਪਣੀ ਜਥੇਬੰਦੀ ਚੱਲੀ ਆ, ਕੀ ਉੱਥੋਂ ਦੇ ਵਿਚਾਰ ਵਟਾਂਦਰਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਜਨਰਲ ਸਕੱਤਰ ਪੰਜਾਬ ਸੁੱਚਾ ਸਿੰਘ ਲੱਧੂ। ਅੱਜ ਅਸੀਂ ਪਹਿਲੋਂ ਮੀਟਿੰਗ ਕੀਤੀ ਸੀ ਸੱਤ ਜਥੇਬੰਦੀਆਂ ਗੈਰ ਰਾਜਨੀਤਿਕ ਮੋਰਚੇ ਦੀਆਂ ਵੀ ਅਸੀਂ ਜਿਵੇਂ ਗੁਰੂ ਤੇਗ ਬਹਾਦਰ ਜੀ ਦੇ ਅਲੱਗ-ਅਲੱਗ ਟਾਈਮਾਂ ਦੇ ਜੋ ਦਿਨ ਮਨਾਏ ਜਾ ਰਹੇ ਨੇ, ਤੇ ਇਹਦੇ ਵਿੱਚ ਫੈਸਲਾ ਲਿਆ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਮਤਲਬ ਗੈਰ ਰਾਜਨੀਤਿਕ ਮੋਰਚੇ ਵਾਲੀਆਂ, ਉਹ ਬਾਬੇ ਬਕਾਲੇ ਨਤਮਸਤਕ ਹੋਣਗੀਆਂ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਭਗਤੀ ਕੀਤੀ ਆ ਤੇ ਗੁਰੂ ਲਾਧੋ ਜੀ ਸਾਨੂੰ ਗੁਰੂ ਜੀ ਲੱਭੇ ਆ। ਤੇ ਇਹਦੇ ਕਰਕੇ ਅਸੀਂ ਉਹ ਉਦੋਂ ਨਤਮਸਤਕ ਹੋਣ ਜਾ ਰਹੇ ਸੱਤ ਜਥੇਬੰਦੀਆਂ ਉੱਥੋਂ ਜਾ ਰਹੀਆਂ, ਜਿੱਥੋਂ ਕਿ ਅਸੀਂ ਪਿੰਡ ਘਰਿਆਲਾ ਤੋਂ ਅ, ਅ, ਬਾਬਾ ਕਰਮ ਸਿੰਘ ਜੋਨ ਔਰ ਬਾਬਾ ਹਰਨਾਮ ਸਿੰਘ ਜੋਨ ਇਕੱਠੇ ਹੋ ਕੇ ਉਧਰ ਗੁਰੂ ਘਰਾਂ ਨੂੰ ਚਾਲੇ ਪਾ ਰਹੇ ਆ ਤੇ ਉੱਥੇ ਆਪਣੇ ਨਤਮਸਤਕ ਹੋ ਰਿਹਾ ਗੁਰੂ ਤੇਗ ਬਹਾਦਰ ਜੀ ਨੂੰ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ। ਲਾ ਦੋ ਨਾਰਾ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢੇ ਵੱਲੋਂ।